ਕਿਸਾਨ ਭਵਨ ਵਿਖੇ ਹੋਈ ਹੈ, ਜਿਸ ਦੀ ਪ੍ਰਧਾਨਗੀ ਦਿਲਬਾਗ ਸਿੰਘ ਗਿੱਲ, ਜਸਵਿੰਦਰ ਸਿੰਘ ਲੌਂਗੋਵਾਲ ਤੇ ਮਨਜੀਤ ਸਿੰਘ ਰਾਏ ਨੇ ਕੀਤੀ। ਤੇ ਅੱਜ ਉਸ ਮੀਟਿੰਗ ਦੇ ਵਿੱਚ ਜਿਹੜੇ ਅਹਿਮ ਫੈਸਲੇ ਲਏ ਗਏ ਹੈ ਤੇ ਆਉਣ ਵਾਲੇ 1.5-2 ਮਹੀਨੇ ਦੇ ਜਿਹੜੇ ਐਕਸ਼ਨਸ ਨੇ ਤੇ ਪੰਜਾਬ ਦੇ ਜਿਹੜੇ ਅਹਿਮ ਮੁੱਦੇ ਨੇ ਕਿਸਾਨੀ ਨੂੰ ਰਿਲੇਟਡ ਜਾਂ ਅਦਰਵਾਈਜ਼, ਉਹਦੇ ਉੱਤੇ ਚਰਚਾ ਕੀਤੀ ਗਈ ਹੈ। ਤੇ ਮੈਂ ਬੇਨਤੀ ਕਰੂੰਗਾ ਗਿੱਲ ਸਾਹਿਬ ਨੂੰ, ਗਿੱਲ ਸਾਹਿਬ ਸਟਾਰਟ ਕਰੋ ਜੀ।
ਅੱਜ ਪ੍ਰੈਸ ਕਾਨਫਰੰਸ ਵਿੱਚ ਪਹੁੰਚੇ ਸਾਰੇ ਸਾਡੇ ਪੱਤਰਕਾਰ ਸਾਥੀ, KMM ਮੋਰਚੇ ਵੱਲੋਂ ਸਾਰਿਆਂ ਦਾ ਧੰਨਵਾਦ। ਸਾਡੀ ਅੱਜ KMM ਮੋਰਚੇ ਦੀ ਮੀਟਿੰਗ ਜਿਹੜੀ ਬੜੀ ਸੰਜੀਦਗੀ ਹੇਠ ਹੋਈ ਔਰ ਇਹਦੀ ਪ੍ਰਧਾਨਗੀ ਦਿਲਬਾਗ ਸਿੰਘ ਗਿੱਲ ਤੇ ਜਸਵਿੰਦਰ ਸਿੰਘ ਲੌਂਗੋਵਾਲ, ਮਨਜੀਤ ਰਾਏ ਜੀ ਨੇ ਕੀਤੀ। ਸਾਡੇ ਨਾਲ ਜਿਹੜੇ ਸਾਡੇ ਸਾਥੀ ਅੱਜ ਇਹਦੇ 'ਚ ਹਾਜ਼ਰ ਹੋਏ ਨੇ, ਮੈਂ ਉਹਨਾਂ ਦੀ ਇੰਟਰੋਡਕਸ਼ਨ ਕਰਾਵਾਂ। ਸਰਵਣ ਸਿੰਘ ਜੀ ਪੰਧੇਰ, ਮਨਜੀਤ ਸਿੰਘ ਜੀ ਰਾਏ, ਜਸਵਿੰਦਰ ਸਿੰਘ ਜੀ ਲੌਂਗੋਵਾਲ, ਬਲਦੇਵ ਸਿੰਘ ਜੀ ਜੀਰਾ, ਮਲਕੀਤ ਸਿੰਘ ਗੁਲਾਮੀਵਾਲਾ, ਬੀਬੀ ਸੁਖਵਿੰਦਰ ਕੌਰ, ਗੁਰਮਨ ਸਿੰਘ ਜੀ ਮਾਂਗਟ, ਅਮਰਜੀਤ ਸਿੰਘ ਜੀ ਮੌੜੀ, ਜੰਗ ਸਿੰਘ ਜੀ ਭੰਡੇੜੀ ਕਲਾਂ ਤੇ ਬਲਵੰਤ ਸਿੰਘ ਜੀ ਬਹਿਰਾਮ। ਅੱਜ ਜਿਹੜੇ ਮੁੱਦੇ ਸਾਡੀ ਮੀਟਿੰਗ ਦੇ ਵਿੱਚ ਵਿਚਾਰੇ ਗਏ ਆ, ਉਹਨਾਂ ਤੇ ਅੱਗੇ ਚਾਨਣਾ ਪਾਉਣਗੇ ਮਨਜੀਤ ਸਿੰਘ ਜੀ ਰਾਏ।
ਸਾਰੇ ਹੀ ਪੱਤਰਕਾਰ ਭਰਾਵਾਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ। ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਮੀਟਿੰਗ ਹੋਈ ਹੈ, ਇਹਦੇ ਵਿੱਚ ਵੱਖ-ਵੱਖ ਏਜੰਡੇ ਵਿਚਾਰੇ ਗਏ, ਜਿਸ 'ਚ ਇੱਕ ਨੰਬਰ ਤੇ ਏਜੰਡਾ ਜਿਹੜਾ ਵਿਚਾਰਿਆ ਗਿਆ, ਉਹ ਲੈਂਡ ਪੂਲਿੰਗ ਦਾ ਵਿਚਾਰਿਆ ਗਿਆ, ਕਿਉਂਕਿ ਜੋ ਲੈਂਡ ਪੂਲਿੰਗ ਪਾਲਿਸੀ ਗਵਰਨਮੈਂਟ ਲੈ ਕੇ ਆਈ ਹੈ, ਉਹਨੂੰ ਕਿਸਾਨ ਮਜ਼ਦੂਰ ਮੋਰਚਾ ਅੱਜ ਦੀ ਇਸ ਮੀਟਿੰਗ ਵਿੱਚ ਸਿਰੇ ਤੋਂ ਰੱਦ ਕਰਦਾ ਹੈ ਔਰ ਇਹ ਮੰਗ ਕਰਦਾ ਹੈ ਪੰਜਾਬ ਸਰਕਾਰ ਕੋਲੋਂ ਵੀ ਇਹ ਪਾਲਿਸੀ ਜਿਹੜੀ ਆ ਤੁਰੰਤ ਰੱਦ ਕਰਕੇ ਜਿਹੜੇ ਕਿਸਾਨ ਨੇ, ਉਹ ਜਿਨ੍ਹਾਂ ਨੂੰ ਅੱਜ ਇਹ ਕਹਿ ਦਿਓ ਕਿ ਹੱਥਾਂ ਪੈਰਾਂ ਦੀ ਬਣੀ ਹੋਈ ਹੈ ਕਿ ਉਹਨਾਂ ਦੀ ਜ਼ਮੀਨ ਚਲੇ ਜਾਏਗੀ, ਉਹਨਾਂ ਦੀ ਰਹਿ ਗੁਜ਼ਰ ਚਲੀ ਜਾਏਗੀ, ਉਹਨਾਂ ਨੂੰ ਭਰੋਸੇ 'ਚ ਲਵੇ। ਸੋ ਉਸ ਤੇ ਅਸੀਂ ਐਕਸ਼ਨ ਵੀ ਉਲੀਕੇ ਨੇ ਜਿਹੜੀ ਅੱਜ ਦੀ ਮੀਟਿੰਗ ਦੇ ਵਿੱਚ ਸੀ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ, ਇਹ ਕੋਈ ਸਾਨੂੰ ਨਜ਼ਰ ਨਹੀਂ ਆਉਂਦਾ ਕਿ ਇਹਦੀ ਕੋਈ ਡਿਮਾਂਡ ਪੰਜਾਬ ਦੇ ਵਿੱਚ ਹੈਗੀ ਹੈ। ਪੰਜਾਬ ਦੇ ਵਿੱਚ 40% ਕੋਠੀਆਂ ਨੂੰ ਤਾਲੇ ਲੱਗੇ ਹੋਏ ਨੇ, ਸਾਰੇ NRI ਉਹ ਕੋਠੀਆਂ ਵੇਚ ਰਹੇ ਨੇ। ਇੰਡਸਟਰੀ ਪਾਰਕ ਬਣਾਉਣ ਨੂੰ ਕਹਿੰਦੀ ਹੈ ਸਰਕਾਰ, ਲੁਧਿਆਣਾ ਸਾਰਾ ਹੀ ਜਿੰਨੀ ਇੰਡਸਟਰੀ ਆ ਉਹ ਖਾਲੀ ਪਈ ਹੈ।
ਔਰ ਮੈਂ ਕਹਾਂਗਾ ਲੁਧਿਆਣੇ ਤੋਂ ਗਾਹਾਂ ਚਲੇ ਜਾਓ, ਮੰਡੀ ਗੋਬਿੰਦਗੜ੍ਹ, ਉਹ ਸਾਰੇ ਹੀ ਖਾਲੀ ਪਈ ਹੈ, ਇੰਡਸਟਰੀ ਤੋਂ ਭੱਜ ਰਹੀ ਹੈ। ਸੋ ਮੈਂ ਸਮਝਦਾ ਵੀ ਇਹ ਕੋਈ ਜ਼ਰੂਰਤ ਨਹੀਂ ਸੀ ਐਡੀ ਵੱਡੀ ਜਿੱਡੀ ਸਰਕਾਰ ਇਹਦੇ ਵਿੱਚ ਕਾਹਲ ਕਰ ਰਹੀ ਹੈ, ਜਲਦਬਾਜ਼ੀ ਦਿਖਾ ਰਹੀ ਹੈ। ਸੋ ਇਹ ਸਰਕਾਰ ਨੂੰ ਅਸੀਂ ਤਾੜਨਾ ਕਰਦੇ ਹਾਂ ਕਿ ਇਹ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਨਾ ਤੇ ਕੋਈ ਕਿਸਾਨ ਰਾਜੀ ਹੈ ਜ਼ਮੀਨ ਦੇਣ ਨੂੰ, ਇਹ ਗੁੰਮਰਾਹ ਕੀਤਾ ਜਾ ਰਿਹਾ ਹੈ ਜਿਹੜਾ ਕਹਿ ਕੇ ਕਿ ਜੀ ਸਾਡੇ ਨਾਲ ਕਿਸਾਨ ਸਹਿਮਤ ਹੋ ਗਏ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜਿਹੜੇ ਪ੍ਰਾਈਵੇਟ ਡਿਵੈਲਪਰ ਨੇ ਉਹਨਾਂ ਨੇ ਬਾਹਰ ਵੀ ਜ਼ਮੀਨਾਂ ਖਰੀਦੀਆਂ ਹੁੰਦੀਆਂ ਨੇ, ਤੇ ਉਹ ਜਿਹੜੀਆਂ ਬਾਹਰ ਜ਼ਮੀਨਾਂ ਖਰੀਦੀਆਂ ਹੁੰਦੀਆਂ ਨੇ ਉਹਨਾਂ ਨੂੰ ਡਰਾਵਾ ਦੇ ਕੇ ਕਿ ਭਾਈ ਤੁਹਾਡੀਆਂ ਜਿਹੜੀਆਂ ਡਿਵੈਲਪ ਕਲੋਨੀਆਂ ਉਹਨਾਂ ਨੂੰ ਅਸੀਂ ਬੰਦ ਕਰਾਂਗੇ, ਉਹਨਾਂ ਤੇ ਐਕਸ਼ਨ ਕਰਾਂਗੇ। ਇਸ ਕਾਰਨ ਉਹਨਾਂ ਕੋਲੋਂ ਅਖਵਾਇਆ ਜਾ ਰਿਹਾ ਮੀਡੀਆ 'ਚ ਖੜੇ ਕਰਵਾ ਕੇ ਕਿ ਕਿਸਾਨ ਸਹਿਮਤ ਨੇ। ਕੋਈ ਕਿਸਾਨ ਸਹਿਮਤ ਨਹੀਂ ਹੈ। ਔਰ ਇਹ ਕਲੀਅਰ ਕੱਟ ਹੈ, ਬਿਲਕੁਲ ਸਪਸ਼ਟ ਹੈ ਕਿ ਹਰ ਕਿਸਾਨ ਆਪਣੀ ਰਹਿ ਗੁਜ਼ਰ ਜ਼ਮੀਨ ਜਿਹੜੀ ਉਹਦੇ ਪੁਸ਼ਤੈਨੀ ਮਾਤਾ ਪਿਤਾ ਨੇ ਸੰਭਾਲ ਕੇ ਰੱਖੀ, ਉਹ ਕੋਈ ਨਹੀਂ ਦੇਣਾ ਚਾਹੁੰਦਾ। ਇਹ ਸਰਕਾਰ ਨੇ ਬਿਨਾਂ ਸੋਚੇ ਸਮਝੇ ਪਾਲਿਸੀ ਲਿਆਂਦੀ ਹੈ। ਇਸ ਪਾਲਿਸੀ ਨੂੰ ਬਿਲਕੁਲ ਸਿਰੇ ਤੋਂ ਨਕਾਰਦੇ ਹੋਏ ਇਹਨੂੰ ਰੱਦ ਕਰਦੇ ਹਾਂ। ਅਗਲੀ ਗੱਲ ਜਿਹੜੀ ਹੈ ਉਹ ਪੰਧੇਰ ਸਾਹਿਬ ਕਰਨਗੇ। ਇਹ ਤੇ ਕੋਈ ਸਵਾਲ ਜਦੋਂ ਆਏਗਾ ਫਿਰ ਮੈਂ ਜਵਾਬ ਦੇ ਦੂੰ।
ਧੰਨਵਾਦ ਸਾਰੇ ਵੀਰਾਂ ਦਾ। ਜਿਹੜਾ ਅੱਜ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਵਿੱਚ ਅਸੀਂ ਤੈਅ ਕੀਤਾ ਵਾ ਵੀ ਜੋ ਪੰਜਾਬ ਸਰਕਾਰ ਨੇ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਉਂਦੀ ਹੈ ਔਰ ਜਿਸ ਤਹਿਤ ਉਹ ਲਗਾਤਾਰ ਇਹਨੂੰ ਜਸਟੀਫਾਈ ਕਰਨ ਵਾਸਤੇ ਮੀਡੀਆ ਅੰਦਰ ਤਰ੍ਹਾਂ ਤਰ੍ਹਾਂ ਦਾ ਜ਼ੋਰ ਲਾ ਰਹੀ ਹੈ, ਇੱਕ ਪਰਸੈਪਸ਼ਨ ਵਾਰ ਚੱਲ ਰਹੀ ਹੈ। ਉਹਨਾਂ ਦਾ ਕਹਿਣਾ ਵੀ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ, ਪਰ ਥੱਲੇ ਹਾਲਤਾਂ ਇਹ ਜੋ ਕੁਝ ਕਹਿ ਰਹੇ ਉਹ ਠੀਕ ਨਹੀਂ ਹੈ। ਉਹਨੂੰ ਤੋੜਿਆ ਕਿਵੇਂ ਜਾਵੇ, ਉਹਦੇ ਲਈ ਇੱਕ ਤਾਂ ਜਿਹੜਾ ਆਪਣਾ ਪੁੱਡਾ ਦਾ ਮੁੱਖ ਦਫ਼ਤਰ ਆ ਉਹ ਜਲੰਧਰ ਆ, ਔਰ ਅਸੀਂ ਵੱਡਾ ਜਿਹੜਾ ਜ਼ਮੀਨ ਬਚਾਓ, ਪਿੰਡ ਬਚਾਓ, ਪੰਜਾਬ ਬਚਾਓ ਇੱਕ ਨਾਅਰੇ ਹੇਠ 20 ਅਗਸਤ ਨੂੰ ਵੱਡੀ ਮਹਾਰੈਲੀ ਜਿਹੜੀ ਆ ਉਹ ਜਲੰਧਰ ਵਿੱਚ ਕਰਾਂਗੇ। ਇਸ ਦੇ ਨਾਲ ਨਾਲ ਅਸੀਂ ਚਾਹੁੰਦੇ ਆ ਇਹਦੇ ਵਿੱਚ ਜਿਹੜੀ ਸਾਡੀ ਚਰਚਾ ਹੋਈ, ਇੱਕ ਤਾਂ ਮੁੱਖ ਰੂਪ ਵਿੱਚ ਲੈਂਡ ਪੂਲਿੰਗ ਪਾਲਿਸੀ, ਇਹਦੇ ਨਾਲ ਨਾਲ ਜਿਹੜੀਆਂ ਜ਼ਬਰਦਸਤੀ ਭਾਰਤਮਾਲਾ ਯੋਜਨਾ ਤਹਿਤ ਜ਼ਮੀਨਾਂ ਖੁੱਸ ਰਹੀਆਂ, ਜਿਹੜੀ ਗਾਹਾਂ ਕਹਿੰਦੇ ਆ ਵੀ ਇਹਨਾਂ ਨੇ ਟ੍ਰੇਨ ਲੈ ਕੇ ਆਉਣੀ ਆ, ਉਹਦੇ ਤਹਿਤ ਵੀ ਜ਼ਮੀਨਾਂ ਖੋਹਣੀਆਂ ਪੰਜਾਬ ਦੀਆਂ। ਇਹਦੋਂ ਗਾਹਾਂ ਜਿਹੜਾ ਆਪਣਾ ਜੁਮਲਾ ਮੁਸ਼ਤਰਕਾ ਦੇ ਉੱਤੇ ਵੀ ਜ਼ਮੀਨਾਂ ਤੇ ਹਮਲਾ ਹੈਗਾ ਵਾ। ਔਰ ਇਹਦੇ ਨਾਲ ਜਿਹੜੇ ਹਰ ਤਰ੍ਹਾਂ ਦੇ ਆਬਾਦਕਾਰ ਆ, ਉਹਨਾਂ ਦਾ ਜਿਹੜਾ ਜ਼ਮੀਨਾਂ ਵਾਲਾ ਪੂਰਾ ਮੁੱਦਾ, ਲੈਂਡ ਪੂਲਿੰਗ ਪਾਲਿਸੀ ਇੱਕ ਨੰਬਰ ਤੇ ਹੋਊ, ਜਿਵੇਂ ਜ਼ਬਰਕਾਰੀ ਇੱਕ ਤਾਂ ਇਹ ਸਾਡੀ ਮੰਗ ਹੋਊ ਇਹਦੇ ਵਿੱਚ। ਦੂਸਰੀ ਜਿਹੜਾ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦਿੱਤਾ ਜਾਣਾ ਆ, ਜਿਹੜੇ ਪ੍ਰੀਪੇਡ ਮੀਟਰਸ ਲਾਏ ਜਾ ਰਹੇ ਨੇ ਪੰਜਾਬ ਦੇ ਅੰਦਰ, ਉਹਨਾਂ ਦਾ ਵਿਰੋਧ ਵੀ ਕਰਾਂਗੇ। ਔਰ ਇਹਦੇ ਨਾਲ ਦੀ ਨਾਲ ਜਿਵੇਂ ਹੋਰ ਮੰਗਾਂ ਨੇ ਸਾਡੀਆਂ, ਦੂਜੇ ਵੀਰ ਦੱਸ ਦੇਣਗੇ। ਇਸ ਤੋਂ ਪਹਿਲਾਂ ਇਹਦਾ ਮੰਗ ਪੱਤਰ ਜਿਹੜਾ ਵਾ, ਪੰਜ ਮੰਗਾਂ ਨੇ ਸਾਡੀਆਂ ਪੰਜਾਬ ਵਾਲੀਆਂ ਵਿੱਚ, ਬਾਕੀ ਉੱਥੇ ਮਤੇ ਵੀ ਪਾਸ ਕਰਾਂਗੇ। ਇਹਦੇ ਨਾਲ ਨਾਲ ਵੀ 28 ਜੁਲਾਈ ਨੂੰ ਪੂਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਦੇ ਅੱਗੇ ਵੱਡੇ ਇਕੱਠ ਕਰਕੇ 1 ਘੰਟੇ ਲਈ ਧਰਨਾ ਵੀ ਮਾਰਾਂਗੇ, ਮੰਗ ਪੱਤਰ ਡੀਸੀ ਸਾਹਿਬਾਨਾਂ ਨੂੰ ਦੇ ਕੇ ਆਵਾਂਗੇ। ਦੇਖੋ, ਜੋ ਸਾਡੀ ਸਮਝ ਬਣੀ ਅੱਜ ਵੀ ਇਹ ਵੱਡਾ ਮਸਲਾ ਵਾ, ਕੋਈ ਛੋਟਾ ਨਹੀਂ ਹੈਗਾ, ਹੋਰ ਵੀ ਪੰਜਾਬ ਦੇ ਵੱਡੇ ਮੁੱਦੇ ਨੇ। ਇਸ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨਾ ਚਾਹੀਦਾ। ਇਸ ਲਈ ਅਸੀਂ ਪਹਿਲ ਕਰਦੇ ਹੋਏ ਇਸ ਗੱਲ ਦੀ, ਐਸਕੇਐਮ ਨੇ ਜਿਹੜਾ ਸੱਦਾ ਦਿੱਤਾ ਵਾ ਟਰੈਕਟਰ ਮਾਰਚ ਦਾ 30 ਜੁਲਾਈ ਦਾ, ਉਹਦਾ ਸਮਰਥਨ ਕਰਾਂਗੇ। ਪਹਿਲ ਕਦਮੀ ਕਰਦੇ ਹੋਇਆਂ ਵੀ ਸਾਂਝੇ ਅੰਦੋਲਨਾਂ ਦੀ ਸ਼ੁਰੂਆਤ ਹੋਵੇ ਤਾਂ ਜੋ ਸਰਕਾਰ ਬੈਕਫੁੱਟ ਤੇ ਜਾਵੇ ਔਰ ਸਾਂਝੀਆਂ ਸਰਗਰਮੀਆਂ ਪੰਜਾਬ ਅੰਦਰ ਕਰ ਸਕੀਏ। ਪਹਿਲੇ ਰਾਊਂਡ ਦੇ ਵਿੱਚ ਉਹਨਾਂ ਵੀ ਪ੍ਰੋਗਰਾਮ ਲਿਖੇ ਆ, 24 ਨੂੰ ਉਹਨਾਂ ਦੀ ਰੈਲੀ ਆ। ਅਸੀਂ ਜਿਹੜਾ ਵਾ ਬੀਬੀ ਜੀ ਦੱਸਣਗੇ ਆਪਾਂ ਉਹਨਾਂ ਨਾਲ ਅੱਗੇ ਇਕੱਠੇ ਕਿਵੇਂ ਚੱਲ ਸਕਦੇ ਆ, ਸਾਡੇ ਅਗਲੇ ਬੁਲਾਰੇ ਦੱਸ ਦੇਣਗੇ, ਉਹਦਾ ਯਤਨ ਵੀ ਅਸੀਂ ਸੋਚਿਆ ਹੈਗਾ। ਇਹਦੇ ਨਾਲ ਦੀ ਨਾਲ ਜਿਹੜੇ ਪੀੜਤ ਪਿੰਡ ਨੇ ਉਹਨਾਂ ਨੂੰ ਕਿਵੇਂ ਜਗਾਇਆ ਜਾ ਸਕੇ, ਕੱਲਾ ਲੁਧਿਆਣੇ 'ਚ ਹੀ ਨਹੀਂ ਹੈਗੇ, ਪੂਰੇ ਪੰਜਾਬ 'ਚ ਨੇ, ਉਹਨਾਂ ਵਾਸਤੇ 11 ਮਾਰਚ ਨੂੰ ਮੋਟਰਸਾਈਕਲ ਮਾਰਚ ਕਰਾਂਗੇ ਪੀੜਤ ਪਿੰਡ ਤੇ ਹੋਰ ਪੰਜਾਬ ਅੰਦਰ ਆਪਣੀ ਆਵਾਜ਼ 11 ਅਗਸਤ ਨੂੰ, ਸੌਰੀ, 11 ਅਗਸਤ ਨੂੰ ਜਿਹੜਾ ਵਾ ਨੀਤੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹਦੇ ਵਿਰੋਧ ਵਿੱਚ ਰੋਸ ਵਜੋਂ ਮੋਟਰਸਾਈਕਲ ਮਾਰਚ ਹੋਣਗੇ ਪੀੜਤ ਪਿੰਡਾਂ ਵਿੱਚ, ਜਿੱਥੇ ਜਿੱਥੇ ਪੰਜਾਬ ਦੇ ਅੰਦਰ ਖੁੱਸੇ ਜਾ ਰਹੇ ਤੇ ਸ਼ਹਿਰਾਂ ਦੇ ਅੰਦਰ। ਇਹ ਸਾਡੇ ਅਸੀਂ ਪ੍ਰੋਗਰਾਮ ਜਿਹੜੇ ਅਸੀਂ ਸੋਚ ਕੇ ਆਏ ਸੀ ਵੀ ਇਹ ਆਉਣ ਵਾਲੇ ਸਮੇਂ 'ਚ ਕਰਾਂਗੇ ਔਰ ਐਸਕੇਐਮ ਨਾਲ ਜਾਂ ਹੋਰ ਨਾ ਪੰਜਾਬ ਦੀਆਂ ਜਥੇਬੰਦੀਆਂ ਨੂੰ ਕਿਵੇਂ ਇਕੱਠਾ ਕੀਤਾ ਜਾ ਸਕੇ ਤੇ ਬੀਬੀ ਸੁਖਵਿੰਦਰ ਕੌਰ ਜੀ ਤੁਹਾਡੇ ਨਾਲ ਗੱਲ ਕਰ ਲੈਣ।
ਸਾਰੇ ਪੱਤਰਕਾਰ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਦਿੱਲੀ ਜਿਹੜਾ ਮੋਰਚਾ ਚੱਲਿਆ ਸੀਗਾ, ਉਹਦੇ 'ਚ ਬਹੁਤ ਇੱਕ ਅਹਿਮ ਗੱਲ ਸੀਗੀ ਕਿ ਪੋਲੀਟੀਕਲ ਪਾਰਟੀਆਂ ਨੂੰ ਉਹਦੇ ਤੋਂ ਦੂਰ ਰੱਖਿਆ ਗਿਆ ਸੀ।
ਅਸੀਂ ਸਾਂਝੇ ਸੰਘਰਸ਼ ਦੇ ਹਮਾਇਤੀ ਹਾਂ ਔਰ ਇਸ ਵੇਲੇ ਵੀ KMM ਸਮਝਦਾ ਕਿ ਪੋਲੀਟੀਕਲ ਪਾਰਟੀਆਂ ਨੂੰ ਸੰਘਰਸ਼ ਤੋਂ ਪਾਸੇ ਰੱਖਿਆ ਜਾਵੇ, ਕਿਉਂਕਿ ਜਿੰਨੀਆਂ ਵੀ ਰਾਜ ਕਰਨ ਵਾਲੀਆਂ ਪਾਰਟੀਆਂ ਉਹ ਅਲੱਗ-ਅਲੱਗ ਸੂਬਿਆਂ 'ਚ ਜਿੱਥੇ ਵੀ ਉਹਨਾਂ ਦੀਆਂ ਸਰਕਾਰਾਂ ਬਣਦੀਆਂ, ਜਿਨ੍ਹਾਂ ਦੀਆਂ ਪੰਜਾਬ 'ਚ ਪਹਿਲਾਂ ਰਹਿ ਵੀ ਗਈਆਂ, ਉਹ ਸਾਰਿਆਂ ਨੇ ਇਹੀ ਨੀਤੀਆਂ ਲਾਗੂ ਕੀਤੀਆਂ ਨੇ, ਜ਼ਮੀਨ ਖੋਹਣ ਦੀਆਂ ਪਾਲਿਸੀਆਂ ਲਾਗੂ ਕੀਤੀਆਂ ਨੇ। BJP ਦੇ ਖਿਲਾਫ ਤਾਂ ਲੜ ਕੇ 3 ਕਾਨੂੰਨ ਵੀ ਵਾਪਸ ਕਰਾਏ ਆ। ਸੋ ਅਸੀਂ ਇਸ ਗੱਲ ਨੂੰ ਠੀਕ ਨਹੀਂ ਸਮਝਦੇ ਕਿ SKM ਵਾਲੇ ਸਾਡੇ ਭਰਾਵਾਂ ਨੇ ਪਾਰਟੀਆਂ ਨੂੰ ਵੀ ਆਪਦੀ ਮੀਟਿੰਗ ਦੇ ਵਿੱਚ ਸੱਦਿਆ। ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਪਾਰਟੀਆਂ ਦਾ ਆਪਾਂ ਖਹਿੜਾ ਛੱਡੀਏ। ਆਪਾਂ ਪਹਿਲੀ ਜਿਹੜੀ ਨੀਤੀ ਰਹੀ ਹੈ ਆਪਣੀ ਕਿ ਪਾਰਟੀਆਂ ਤੋਂ ਦੂਰੀ ਬਣਾ ਕੇ ਰੱਖਣੀ ਹੈ ਔਰ ਸੰਘਰਸ਼ ਹੈ ਜਿਹੜਾ ਉਹ ਲੋਕਾਂ ਦੇ ਉੱਤੇ ਟੇਕ ਰੱਖ ਕੇ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਆਪਾਂ ਲੜੀਏ। ਉਹ ਕਹਿੰਦੇ ਕੀ ਨੇ ਉਹ ਸਾਰਿਆਂ ਨੂੰ ਪਤਾ, ਉਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਕਹਿਣਾ ਹੀ ਹੁੰਦਾ ਕਿ ਅਸੀਂ ਸਾਰੇ ਲੋਕਾਂ ਦੇ ਨਾਲ ਆ। ਜਿਸ ਦਿਨ ਪਾਵਰ 'ਚ ਆ ਜਾਊਗੀ ਇਹਨਾਂ ਚੋਂ ਕੋਈ ਵੀ ਪਾਰਟੀ, ਉਹ ਵੀ ਜ਼ਮੀਨ ਖੋਹੂਗੀ। ਇਹ ਆਪਾਂ ਨੂੰ ਪਤਾ ਹੈ, ਕੋਈ ਨਵੀਂ ਆਪਣੇ ਲਈ ਗੱਲ ਨਹੀਂ ਹੈ। ਸੋ ਅਸੀਂ SKM ਵਾਲੇ ਜਿਹੜੇ ਸਾਡੇ ਭਰਾ ਨੇ ਉਹਨਾਂ ਨੂੰ ਇੱਕ ਚਿੱਠੀ ਰਾਹੀਂ ਵੀ ਸੱਦਾ ਦੇਵਾਂਗੇ ਕਿ ਆਪਾਂ ਅੱਗੇ ਇਕੱਠੇ ਹੋ ਕੇ ਕਿਸ ਤਰ੍ਹਾਂ ਸੰਘਰਸ਼ ਨੂੰ ਵਧਾ ਸਕਦੇ ਹਾਂ, ਕਿਉਂਕਿ ਹਮਲੇ ਵੱਡੇ ਨੇ। 26 ਅਗਸਤ ਨੂੰ ਇਸੇ ਥਾਂ ਤੇ SKM ਨਾਲ ਮੀਟਿੰਗ ਕਰਾਂਗੇ, ਉਹਨਾਂ ਨੂੰ ਚਿੱਠੀ ਵੀ ਭੇਜਾਂਗੇ। ਅਗਰ ਕੋਈ ਡੇਟ ਦੀ ਗੱਲ ਹੋਊਗੀ ਤਾਂ ਅਸੀਂ ਪ੍ਰੈਸ ਨੂੰ ਇਨਫੋਰਮ ਕਰਾਂਗੇ। ਇੱਕ ਵਾਰੀ ਅਸੀਂ ਆਪਦੇ ਵੱਲੋਂ 26 ਅਗਸਤ ਦੀ ਪ੍ਰਪੋਜ਼ਲ ਜਿਹੜੀ ਆ ਉਹ ਬਣਾ ਲਈ ਹੈ। ਇਸ ਤੋਂ ਇਲਾਵਾ ਅੱਜ ਜ਼ਮੀਨ ਦੇ ਮਸਲੇ ਨੂੰ ਲੈ ਕੇ ਹੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਾਲਾਂ ਪਿੰਡ ਦੇ ਵਿੱਚ ਕਬਜ਼ਾ ਲੈਣ ਸਵੇਰੇ ਆਇਆ ਪ੍ਰਸ਼ਾਸਨ। BKU ਕ੍ਰਾਂਤੀਕਾਰੀ ਅਤੇ BKU Ugrahan ਦੇ 80 ਤੋਂ ਵੱਧ ਔਰਤਾਂ ਅਤੇ ਸਾਡੇ ਵੀਰ ਉਹਨਾਂ ਨੂੰ ਫੜ ਕੇ ਥਾਣੇ ਬੰਦ ਕੀਤਾ ਹੋਇਆ। ਹਾਲੇ ਤੱਕ ਸਵੇਰੇ ਲਾਠੀਚਾਰਜ ਵੀ ਕੀਤਾ। ਅੱਜ ਦੀ ਮੀਟਿੰਗ ਇਸ ਕਾਰਵਾਈ ਦੀ ਨਿਖੇਧੀ ਕਰਦੀ ਹੈ ਔਰ ਮੰਗ ਕਰਦੀ ਹੈ ਕਿ ਗ੍ਰਿਫਤਾਰ ਕੀਤੇ ਸਾਰੇ ਸਾਥੀਆਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਅਤੇ ਜ਼ਮੀਨ ਜਿਹੜੀ ਹੈ ਜਾਲਾਂ ਪਿੰਡ ਦੀ ਉਹਨੂੰ ਛੱਡਿਆ ਜਾਵੇ, ਉਹਦੇ ਤੇ ਕਬਜ਼ਾ ਨਾ ਕੀਤਾ ਜਾਵੇ। ਸੋ ਅਗਲੀਆਂ ਜਿਹੜੀਆਂ ਕੁਝ ਹੋਰ ਸਾਡੀਆਂ ਮੀਟਿੰਗ ਦੇ ਵਿੱਚ ਚੀਜ਼ਾਂ ਪਾਸ ਹੋਈਆਂ ਨੇ ਉਹ ਸਾਡੇ ਵੀਰ ਜਸਵਿੰਦਰ ਸਿੰਘ ਲੌਂਗੋਵਾਲ ਉਹ ਦੱਸਣਗੇ।
ਜਿੱਥੇ ਲੈਂਡ ਪੂਲਿੰਗ ਇਸ ਸਮੇਂ ਪੰਜਾਬ ਦਾ ਮੁੱਖ ਮੁੱਦਾ ਬਣ ਕੇ ਉੱਭਰਿਆ ਹੋਇਆ ਹੈ, ਇਸੇ ਤਰ੍ਹਾਂ ਹੀ ਅੱਜ ਦੀ ਮੀਟਿੰਗ ਦੇ ਵਿੱਚ ਪੰਜਾਬ ਦੇ ਨਾਲ ਸਰਕਾਰ ਨਾਲ ਜੁੜੇ ਜਿਹੜੇ ਮੁੱਦੇ ਹੋਰ, ਜਿਵੇਂ ਤੁਹਾਨੂੰ ਸਾਰਿਆਂ ਨੂੰ ਯਾਦ ਹੈ ਕਿ ਸ਼ੰਭੂ ਅਤੇ ਖਨੌਰੀ ਮੋਰਚੇ ਨੂੰ ਪੰਜਾਬ ਸਰਕਾਰ ਨੇ ਜ਼ਬਰ ਜ਼ੁਲਮ ਕਰਕੇ ਉਜਾੜ ਦਿੱਤਾ ਗਿਆ। ਵੱਡੀ ਪੱਧਰ ਤੇ ਵਹੀਕਲਾਂ ਦੀ ਭੰਨ ਤੋੜ, ਸਮਾਨ ਦਾ ਨੁਕਸਾਨ ਕੀਤਾ। ਉਹ 'ਤੇ ਵੀ ਲਗਾਤਾਰ ਸੰਘਰਸ਼ ਜਿਹੜਾ ਜਾਰੀ ਹੈ ਕੇਐਮ ਵੱਲੋਂ ਤੇ ਨਾਨ ਪੋਲੀਟੀਕਲ ਵੱਲੋਂ। ਸੋ ਉਹਦੇ ਨਾਲ ਨਾਲ ਜਿੱਥੇ ਸਾਡੇ ਅੰਦੋਲਨਕਾਰੀ ਸੰਘਰਸ਼ ਦੇ ਰਾਹ ਤੇ ਤੁਰੇ ਹੋਏ ਹੈ ਤੇ ਉਹਨਾਂ ਨੂੰ ਅੱਜ ਵੀ ਰੇਲਵੇ ਦੇ ਵੱਲੋਂ ਜਿਹੜੇ ਨੋਟਿਸ ਭੇਜੇ ਜਾ ਰਹੇ ਹੈ, ਇਹਨਾਂ ਮੰਗਾਂ ਦੇ ਵਿੱਚੋਂ ਮੰਗ ਸ਼ਾਮਲ ਹੈ ਕਿ ਰੇਲਵੇ ਵਿਭਾਗ ਨੋਟਿਸ ਭੇਜਣੇ ਬੰਦ ਕਰੇ ਤੇ ਕਿਸਾਨਾਂ ਦੇ ਹੋਏ ਅੰਦੋਲਨਾਂ ਦੇ ਵਿੱਚ ਨੁਕਸਾਨ ਦੀ ਪੂਰਤੀ ਪੰਜਾਬ ਸਰਕਾਰ ਤੁਰੰਤ ਕਰੇ। ਇਹ ਵੀ ਅਸੀਂ ਸੰਘਰਸ਼ ਨੂੰ ਆਪਣੇ ਨੂੰ ਪਿੱਛੇ ਨਹੀਂ ਛੱਡਾਂਗੇ, ਅੱਗੇ ਤੋਰਾਂਗੇ। ਸੋ ਇਸੇ ਤਰ੍ਹਾਂ ਹੀ ਪੰਜਾਬ ਦੇ ਅੰਦਰ ਇਸ ਸਮੇਂ ਭਖਵਾਂ ਮੁੱਦਾ ਜ਼ਬਰ ਤੇ ਜ਼ੁਲਮ ਦਾ ਹੈ। ਪੁਲਿਸ ਰਾਜ ਦੇ ਵਿੱਚ ਪੰਜਾਬ ਤਬਦੀਲ ਹੋਇਆ ਹੋਇਆ ਹੈ, ਜਿਹਦੇ ਨਾਲ ਪੰਜਾਬ ਦੇ ਅੰਦੋਲਨਕਾਰੀਆਂ ਨੂੰ ਜੇਲ੍ਹਾਂ ਦੇ ਵਿੱਚ ਲਗਾਤਾਰ ਮਜ਼ਦੂਰਾਂ ਕਿਸਾਨਾਂ ਨੂੰ ਡੱਕਿਆ ਜਾ ਰਿਹਾ ਹੈ ਤੇ ਆਮ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਲਈ ਪੱਤਰਕਾਰ ਤੱਕ ਵੀ ਨਹੀਂ ਬਖਸ਼ੇ ਜਾ ਰਹੇ। ਜੋ ਪੰਜਾਬ ਦੇ ਪੱਖੀ, ਪੰਜਾਬ ਦੇ ਹਿਤੈਸ਼ੀ ਗੱਲ ਕਰਦੇ ਹੈ, ਉਹ ਜ਼ੁਬਾਨਾਂ ਨੂੰ ਬੰਦ ਕਰਨ ਦੇ ਯਤਨ ਕੀਤੇ ਜਾ ਰਹੇ ਹੈ। ਸੋ ਇਹ ਵੀ ਮੰਗ ਸਾਡੀ ਨਾਲ ਐਡ ਹੈ ਕਿ ਪੰਜਾਬ ਸਰਕਾਰ ਜ਼ਬਰ ਜ਼ੁਲਮ ਕਰਨਾ ਬੰਦ ਕਰੇ ਤੇ ਨਾਲ ਦੀ ਨਾਲ ਉਹਨਾਂ ਹਿੱਸਿਆਂ ਨੂੰ ਵੀ ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਸੁਨੇਹਾ ਦਿੰਦੇ ਹਾਂ ਜਿਹੜੇ ਪੰਜਾਬ ਨਾਲ ਰਿਲੇਟਡ ਮੰਗਾਂ ਮਸਲਿਆਂ ਦੇ ਉੱਤੇ ਇਨਸਾਫ ਪਸੰਦ ਲੋਕ ਪੰਜਾਬ ਨੂੰ ਬਚਾਉਣ ਲਈ, ਜ਼ਬਰ ਜ਼ੁਲਮ ਨੂੰ ਰੋਕਣ ਲਈ ਇਕਜੁੱਟ ਹੋ ਕੇ ਸੰਘਰਸ਼ ਕਰਨਾ ਚਾਹੁੰਦੇ ਨੇ ਕਿ ਆਓ ਆਪਾਂ ਰਲ ਮਿਲ ਕੇ ਇੱਕ ਵੱਡੇ ਅੰਦੋਲਨ ਦੀ ਐਨ ਸਿਖਰ ਬਣ ਕੇ ਲੜੀਏ ਕਿ ਪੰਜਾਬ ਸਰਕਾਰ ਨੂੰ ਸਾਡੀਆਂ ਸਾਰੀਆਂ ਮੰਗਾਂ ਪ੍ਰਵਾਨ ਕਰਨੀਆਂ ਪੈਣ ਤੇ ਪਿੱਛੇ ਮੁੜਨਾ ਪਵੇ।
ਇੱਕ ਤਾਂ ਇਹਦੇ ਵਿੱਚ ਜਿਹੜਾ ਭਾਰਤ ਅਮਰੀਕਾ ਦਾ ਸਮਝੌਤਾ ਹੋਣ ਜਾ ਰਿਹਾ, ਉਸ ਤੇ ਵੀ ਚਰਚਾ ਹੋਈ ਆ। ਜੇ ਟੈਕਸ ਫ੍ਰੀ ਹੁੰਦਾ ਵਾ ਹਿੰਦੁਸਤਾਨ, ਚਾਹੇ ਉਹ ਡੇਅਰੀ ਖੇਤਰ ਹੋਵੇ, ਚਾਹੇ ਖੇਤੀ ਖੇਤਰ ਜਾਂ ਹੋਰ ਕੋਈ ਖੇਤਰ ਹੋਣ, ਤੇ ਫਿਰ ਸਾਡੇ ਦੇਸ਼ ਦਾ ਕਿਸਾਨ ਤਬਾਹ ਹੋ ਜਾਊਗਾ। ਤੋ ਭਾਰਤ ਸਰਕਾਰ ਨੂੰ ਜਿਹੜੇ ਅਮਰੀਕਾ ਇੱਥੇ ਚੀਜ਼ਾਂ ਲੈ ਕੇ ਡੰਪ ਕਰਨਾ ਚਾਹੁੰਦਾ, ਟੈਕਸ ਫ੍ਰੀ ਨਹੀਂ ਕਰਨਾ ਚਾਹੀਦਾ, ਸਗੋਂ ਜਿਹੜੇ ਹਿੰਦੁਸਤਾਨ ਦੇ ਜੋ ਵੀ ਪੈਦਾਵਾਰ ਕਿਸਾਨ ਕਰ ਰਹੇ ਆ, ਉਹਨਾਂ ਦਾ C250 ਦੇ ਅਨੁਸਾਰ ਭਾਅ ਮਿਲਣਾ ਚਾਹੀਦਾ ਔਰ ਮੰਡੀਕਰਨ ਨੂੰ ਹੋਰ ਮਜ਼ਬੂਤ ਕੀਤਾ ਜਾਣਾ, ਇਹ ਵੀ ਚਰਚਾ ਦਾ ਵਿਸ਼ਾ ਰਿਹਾ ਵਾ। ਧੰਨਵਾਦ। ਤੁਹਾਡਾ ਕੋਈ ਸਵਾਲ ਹੋਵੇ ਹੁਣ ਕਰ ਲਿਓ। ਹਾਂ, ਇਹ ਹਾਂ ਕਰ।
ਅਸੀਂ ਸਾਰੇ ਹੀ ਐਸਕੇਐਮ ਦੇ ਸਾਥੀਆਂ ਵੱਲੋਂ ਔਰ ਮੈਂ ਤੇ ਪੂਰੇ ਪੰਜਾਬ ਨੂੰ ਕਹੂੰਗਾ ਕਿ ਜੋ ਕਿਸਾਨ ਆਪਣੇ ਬੰਦੀ ਸਿੰਘਾਂ ਦੇ ਸੰਬੰਧ ਦੇ ਵਿੱਚ ਕੌਮੀ ਇਨਸਾਫ ਮੋਰਚੇ ਨੇ ਪ੍ਰੋਗਰਾਮ ਉਲੀਕੇ ਨੇ, ਉਹਦੇ ਵਿੱਚ ਅਸੀਂ ਸਮਰਥਨ ਕਰਦੇ ਹਾਂ ਔਰ ਡਟ ਕੇ ਉਹਦੀ ਹਮਾਇਤ ਕੀਤੀ ਜਾਵੇ ਪੰਜਾਬ ਵੱਲੋਂ। ਔਰ ਮੈਂ ਕਹਾਂਗਾ ਉਹਦੀਆਂ ਜਿੰਨੀਆਂ ਵੀ ਉਹਨੇ ਕਾਲਾਂ ਦਿੱਤੀਆਂ ਨੇ, ਉਹ ਸਾਰੇ ਪ੍ਰੋਗਰਾਮਾਂ ਦਾ ਹੀ ਸਮਰਥਨ ਕਰਦੇ ਹਾਂ ਤੇ ਡਟ ਕੇ ਉਹਦੀ ਸਾਰਾ ਪੰਜਾਬ ਸਪੋਰਟ ਕਰੇ। ਸੋ ਇੱਕ ਹੋਰ ਗੱਲ ਸੀ ਨਾਲ ਹੀ ਜਿਹੜੀ ਅਸੀਂ ਸਰਬਸੰਮਤੀ ਨਾਲ ਇੱਥੇ ਪਾਸ ਕੀਤੀ ਹੈ ਵੀ ਜਿਹੜਾ ਹੜ੍ਹਾਂ ਦੀ ਮਾਰ, ਜਿੱਥੇ ਜਿੱਥੇ ਬਾਰਿਸ਼ਾਂ ਹੋਣ ਦੇ ਨਾਲ ਪਾਣੀ ਵੱਧ ਆਇਆ ਦਰਿਆਈ, ਜਿਹਦੀ ਕਿ ਨਾਕਾਮੀ ਸਰਕਾਰ ਦੀ ਆ, ਉਹਦੇ ਬੰਨ੍ਹ ਨਹੀਂ ਬੰਨੇ ਜਾਂਦੇ ਸਰਕਾਰ ਕੋਲੋਂ, ਨੀਵੀਆਂ ਜ਼ਮੀਨਾਂ 'ਚ ਪਾਣੀ ਚੜ੍ਹ ਜਾਂਦਾ ਹੈ ਔਰ ਉੱਥੇ ਝੋਨੇ ਦੀ ਫਸਲ ਤਬਾਹ ਹੋ ਗਈ, ਮਾਰ ਪਈ ਹੈ, ਸਰਕਾਰ ਤੁਰੰਤ ਉਹਦੀ ਗਿਰਦਾਵਰੀ ਕਰਾ ਕੇ ਉਹਦਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਦਿੱਤਾ ਜਾਵੇ ਔਰ ਜਿਹੜੇ ਬੰਨ੍ਹ ਨੇ ਉਹ ਬੰਨਾਂ ਨੂੰ ਪੱਕਾ ਕੀਤਾ ਜਾਵੇ ਔਰ ਉਹਨਾਂ ਦੀ ਘੱਟ ਤੋਂ ਘੱਟ ਜਦੋਂ ਦੇਖਿਆ ਜਾਵੇ ਵੀ ਜਦੋਂ ਓਵਰ ਹੁੰਦੇ ਨੇ ਤੇ ਕਿਉਂ ਹੁੰਦੇ ਨੇ, ਉਹਨਾਂ ਦੀ ਉਚਾਈ ਵੀ ਵਧਾਈ ਜਾਵੇ ਬੰਨਾਂ ਦੀ।
ਹਾਂਜੀ,
ਸੋ ਇਹ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਭਾਈ ਉਹਦੀ ਗਿਰਦਾਵਰੀ ਕਰਾ ਕੇ ਉਹ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਔਰ ਬੰਨਾਂ ਦੀ ਪੂਰੀ ਜਿਹੜੀ ਇੱਕਦਮ ਜਿਹੜੀ ਸਰਕਾਰ ਬਾਰ-ਬਾਰ ਕਹਿੰਦੀ ਆ ਕਿ ਅਸੀਂ ਖਾਲੇ ਸਾਫ਼ ਕਰਾਉਂਦੇ ਆ, ਅਸੀਂ ਆਹ ਕਰਦੇ ਆ, ਤੇ ਉਹਦੀ ਪੋਲ ਉਦੋਂ ਖੁੱਲਦੀ ਹੈ ਜਦੋਂ ਪਾਣੀ ਖੇਤਾਂ 'ਚ ਵੜ ਜਾਂਦਾ ਹੈ। ਸੋ ਸਰਕਾਰ ਇਹਦੇ ਵੱਲ ਜਿਹੜਾ ਧਿਆਨ ਦੇਵੇ। ਹੁਣ ਕੋਈ ਤੁਹਾਡਾ ਆਪ ਜੀ ਦਾ ਕੋਈ ਸਵਾਲ ਹੋਵੇ ਤੇ ਉਹ ਜ਼ਰੂਰ ਆਪ ਜੀ ਕਰ ਸਕਦੇ।
ਇੱਕ 26 ਵਾਲੀ ਮੀਟਿੰਗ ਬਾਰੇ ਦੱਸ ਦਿਓ ਜਿਹੜੀ ਐਸਕੇਐਮ ਦੇ ਨਾਲ ਹੋਣ ਜਾ ਰਹੀ ਹੈ, ਆਪਸੀ ਏਕੇ ਦੀ ਮੀਟਿੰਗ ਹੈ।
ਪੰਧੇਰ ਸਾਹਿਬ ਜੀ।
ਹਾਂਜੀ, ਦੇਖੋ, ਸਾਨੂੰ ਲੱਗਦਾ ਹੈਗਾ ਨਵੇਂ ਦੌਰ ਦੇ ਵਿੱਚ ਸਾਡੇ ਭਰਾਵਾਂ ਨੇ ਕੋਈ ਵੀ ਕਾਲ ਦਿੱਤੀ ਉਹਨੂੰ ਹੱਕ ਆ, ਉਹ ਦੇ ਸਕਦੇ ਆ, ਪਰ ਜੇ ਚੰਗਾ ਹੁੰਦਾ ਸਾਰਿਆਂ ਨੂੰ ਸੱਦ ਲੈਂਦੇ, ਜੇ ਕਿਤੇ ਇਕੱਠਾ ਅੰਦੋਲਨ ਹੋ ਜਾਂਦਾ ਤੇ ਚੰਗੀ ਗੱਲ ਸੀ। ਅਸੀਂ ਲਗਭਗ ਪਿਛਲੀ 3 ਵਾਰੀ ਚਿੱਠੀਆਂ ਲਿਖੀਆਂ, ਚੌਥੀ ਲਿਖ ਰਹੇ ਹਾਂ, ਠੀਕ ਹੈ ਨਾ, ਏਕੇ ਵਾਸਤੇ। ਔਰ ਅਸੀਂ ਪਹਿਲ ਕਦਮੀ ਕਰਦੇ ਹਾਂ, ਇੱਕ ਤਾਂ 30 ਦਾ ਉਹਨਾਂ ਦਾ ਕਾਲ ਦੀ ਸਮਰਥਨ ਕੀਤਾ ਵੀ ਅਸੀਂ ਪੰਜਾਬ ਅੰਦਰ ਇਕੱਠੀ ਅੰਦੋਲਨ ਚਾਹੁੰਦੇ ਹਾਂ। ਦੂਸਰਾ, ਅਸੀਂ ਚਿੱਠੀ ਲਿਖਾਂਗੇ, ਚਿੱਠੀ ਦੇ ਵਿੱਚ ਅਸੀਂ ਇੱਥੇ ਕਹਿਤਾ ਵੀ 26 ਨੂੰ, ਕਿਉਂਕਿ 24 ਨੂੰ ਉਹਨਾਂ ਦਾ ਮੁੱਕ ਜਾਣਾ, ਪਹਿਲਾ ਰਾਊਂਡ ਮੁੱਕ ਜਾਣਾ ਹੈਗਾ। 26 ਨੂੰ ਅਸੀਂ ਐਸਕੇਐਮ ਨੂੰ ਸੱਦਾ ਦੇਵਾਂਗੇ ਵੀ ਇੱਥੇ ਆਵੇ, ਪਰ ਚਿੱਠੀ ਲਿਖ ਕੇ ਵੀ ਸੱਦਾ ਦਾਂਗੇ, ਇੱਥੇ ਬਹਿ ਕੇ ਫਿਰ ਅਗਲਾ ਜਿਹੜਾ ਕੋਈ ਜਿਹੜੇ ਮੁੱਦੇ ਪੰਜਾਬ ਦੇ, ਇਹਨਾਂ ਮੁੱਦਿਆਂ ਤੇ ਇਕੱਠਾ ਅੰਦੋਲਨ ਹੋ ਸਕੇ।
ਪੰਧੇਰ ਸਾਹਿਬ, ਦੋ ਚੀਜ਼ਾਂ। ਪਹਿਲਾਂ ਤਾਂ ਏਕੇ ਦੀ ਗੱਲ ਤੇ ਹੀ, ਜਦੋਂ ਪਿਛਲਾ ਸੰਘਰਸ਼ ਸੀ ਉਦੋਂ ਵੀ ਏਕੇ ਨੂੰ ਲੈ ਕੇ ਐਂਡ ਤੀਕਰ ਕੋਸ਼ਿਸ਼ ਚੱਲਦੀ ਰਹੀ, ਏਕਾ ਹੋਇਆ ਨਹੀਂ, ਅੰਦੋਲਨ ਚੱਕਿਆ ਗਿਆ।
26
ਦੂਜਾ, ਹੁਣ ਤੁਸੀਂ ਕਿਹਾ ਕਿ ਵੱਡਾ ਅੰਦੋਲਨ ਵਿੱਢਾਂਗੇ, ਕੀ ਤੁਹਾਨੂੰ ਲੱਗਦਾ ਹੈ ਕਿ ਪਹਿਲਾਂ ਵਾਲਾ ਜਿਸ ਤਰ੍ਹਾਂ ਦੇ ਹਾਲਾਤ ਲੋਕਾਂ ਨੇ ਦੇਖੇ, ਅੰਦੋਲਨ ਦਾ ਰਿਜ਼ਲਟ ਕੀ ਨਿਕਲਿਆ, ਬਾਅਦ ਵਿੱਚ ਸਰਕਾਰ ਦੇ ਨਾਲ ਜੋ ਹਾਲਾਤ ਪੈਦਾ, ਧਰਨਾ ਦੇਣਾ ਵੀ ਤੁਹਾਡਾ ਹੁਣ ਇਸ ਵੇਲੇ ਸੰਭਵ ਨਜ਼ਰ ਨਹੀਂ ਆਇਆ ਕਿਸੇ ਪਾਸਿਓਂ ਵੀ, ਧਰਨੇ ਫੇਲ ਹੋਏ, ਚਾਹੇ ਤੁਹਾਡਾ ਗਰੁੱਪ ਹੋਵੇ ਤੇ ਚਾਹੇ ਉਸ ਤੋਂ ਬਾਅਦ ਦੂਜਾ ਸੰਯੁਕਤ ਕਿਸਾਨ ਮੋਰਚਾ ਹੋਵੇ, ਲੱਗਦਾ ਤੁਹਾਨੂੰ ਕਿ ਐਸੇ ਹਾਲਾਤਾਂ 'ਚ ਤੁਸੀਂ ਵੱਡਾ ਸੰਘਰਸ਼ ਵਿੱਢ ਪਾਓਗੇ?
ਹਾਂ ਦੇਖੋ, ਇਹ 'ਚ ਕੋਈ ਰੌਲਾ ਨਹੀਂ ਹੈਗਾ ਵੀ ਜਿਹੜਾ ਅਸੀਂ ਮੰਗ ਪਾਈ ਵੀ ਪੁਲਿਸ ਰਾਜ ਵਿੱਚ ਬਦਲਿਆ ਗਿਆ ਪੰਜਾਬ ਨੂੰ ਭਗਵੰਤ ਮਾਨ ਨੇ, ਔਰ ਲਗਭਗ ਸਾਰੇ ਤਬਕਿਆਂ ਨੂੰ ਜਿਹੜੇ ਲੋਕ ਪੱਖੀ ਸੰਘਰਸ਼ ਕਰਦੇ ਸੀ, ਚਾਹੇ ਕਿਸਾਨ ਸੀ, ਮਜ਼ਦੂਰ ਸੀ, ਮੁਲਾਜ਼ਮ ਸੀਗੇ, ਈਵਨ then press ਨੂੰ ਵੀ ਨਹੀਂ ਬਖਸ਼ਿਆ ਗਿਆ। ਇਹ 'ਚ ਕੋਈ ਰੌਲਾ ਨਹੀਂ ਹੈਗਾ, ਠੀਕ ਆ। ਇਹਦੇ ਲਈ ਦੇਖੋ, ਅਸੀਂ ਆਪਣੀ ਕੇਐਮਐਮ ਦੀ ਸਮਝ ਕੀ ਕਹਿੰਦੀ ਆ ਵੀ ਅਸੀਂ ਜਿੱਥੇ ਪ੍ਰੋਗਰਾਮ ਕਰਨੇ ਆ, ਕਿਉਂਕਿ ਕਿਸਾਨ ਸਾਥੋਂ ਵੀ ਐਕਸਪੈਕਟ ਕਰਦੇ ਆ ਵੀ ਤੁਸੀਂ ਵੀ ਕੁਝ ਕਰੋ, ਜੇ ਐਡਾ ਵੱਡਾ ਪੰਜਾਬ ਦਾ ਮੁੱਦਾ ਆਇਆ ਤੇ ਤੁਹਾਨੂੰ ਵੀ ਲੱਗਦਾ ਹੋਊ। ਅਸੀਂ ਇਸ ਕਰਕੇ ਪਹਿਲ ਨਹੀਂ ਕੀਤੀ। ਦੁੱਖ ਇਸ ਗੱਲ ਦਾ ਵੀ ਕੁਝ ਕੁ ਬੁੱਧੀਜੀਵੀ, ਜੇ ਅਸੀਂ ਪਹਿਲ ਕੀਤੀ ਹੁੰਦੀ ਕਿਸੇ ਕਿਸਮ ਤੇ, ਤੇ ਇਹ ਕਹਿਣਾ ਸੀ ਵੀ ਸਾਰਿਆਂ ਨੂੰ ਨਾਲ ਨਹੀਂ ਲੈਂਦੇ ਹੈਗੇ, ਇਕੱਲੇ ਪਹਿਲ ਕਦਮੀ ਕਰਦੇ ਆ। ਹੁਣ ਉਹਨਾਂ ਬਾਰੇ ਵੀ ਕਹਿਣਾ ਚਾਹੀਦਾ, ਜਦੋਂ ਕੋਈ ਇਕੱਠਾ ਮਸਲਾ ਇਕੱਠੀ ਮੀਟਿੰਗ 'ਚ ਰਾਇ ਬਣੇ ਭਾਵੇਂ ਨਾ ਬਣੇ, ਸੱਦ ਕੇ ਇੱਕ ਵਾਰੀ ਕੋਸ਼ਿਸ਼ ਤਾਂ ਕਰੀਏ। ਇਸੇ ਕਰਕੇ ਅਸੀਂ ਇਹ ਮੀਟਿੰਗ ਸੱਦੀ ਆ ਵੀ ਪਹਿਲਾ ਰਾਊਂਡ ਤੇ ਉਹਨਾਂ ਦਾ ਅਨਾਉਂਸ ਹੋ ਗਿਆ, ਅਸੀਂ ਵੀ ਕਰ ਆਵਾਂਗੇ, ਦੂਜੇ ਰਾਊਂਡ ਤੋਂ ਪਹਿਲੋਂ ਪਹਿਲੋਂ ਇੱਥੇ ਇਕੱਠੇ ਹੋਈਏ ਤੇ ਸਾਡੀ ਭਰਸਕ ਯਤਨ ਹੋਣਗੇ ਵੀ ਸਾਰੇ ਇਕੱਠੇ ਹੋ ਕੇ ਸੰਘਰਸ਼ ਕਰੀਏ। ਇਹ ਤੁਹਾਡੀ ਸਵਾਲ।
ਇੱਕ ਸਵਾਲ ਹੋਰ ਹੈ, ਸਰਕਾਰ ਕਹਿੰਦੀ ਕਿ 164 ਪਿੰਡਾਂ ਨੇ ਆ ਕੇ ਸਾਨੂੰ ਸਹਿਮਤੀ ਦਿੱਤੀ ਲੈਂਡ ਪੂਲਿੰਗ ਨੂੰ ਲੈ ਕੇ, ਇਹ ਸਰਕਾਰ ਦਾ ਦਾਅਵਾ ਹੈ। ਕੀ ਤੁਸੀਂ ਕਹਿ ਰਹੇ ਹੋ ਕੋਈ ਵੀ ਕਿਸਾਨ ਰਾਜੀ ਨਹੀਂ ਹੈ? ਕੀ ਜੇ ਤੁਸੀਂ ਇਹ ਚੀਜ਼ ਨੂੰ ਤੁਹਾਨੂੰ ਲੱਗਦਾ ਹੈ ਕਿ ਜੇ ਸਰਕਾਰ ਦੇ ਆਪਣੇ ਦਾਅਵੇ, ਤੁਹਾਡੇ ਆਪਣੇ ਦਾਅਵੇ ਆ, ਕੀ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਤੁਹਾਨੂੰ ਲੱਗਦਾ ਹੈ ਕਿ ਇਕਜੁੱਟ ਹੋ ਕੇ ਇਦਾਂ ਦੇ ਮਤੇ ਤੁਹਾਡੇ ਵੱਲੋਂ ਆ ਸਕਦੇ ਆ ਜਿਹਦੇ ਨਾਲ ਇਹ ਕਲੀਅਰ ਹੋ ਜਾਵੇ ਤੁਸੀਂ ਸੱਚੇ ਹੋ ਤੇ ਸਰਕਾਰ ਸੱਚੀ ਹੈ? ਕੀ ਮਤੇ ਸਾਹਮਣੇ ਆ ਸਕਦੇ?
ਮੈਂ ਸੱਚ ਦੱਸਣਾ ਚਾਹੁੰਦਾ, ਸਰਕਾਰ ਝੂਠ ਕਿਵੇਂ ਪਰੋਸ ਰਹੀ ਹੈ, ਕਿਉਂਕਿ ਜਿਹੜੀ ਪਰਸੋਂ ਮੀਟਿੰਗ ਹੋਈ ਹੈ ਉਸ ਮੀਟਿੰਗ ਦੇ ਵਿੱਚ ਸਾਨੂੰ ਵੀ ਬੁਲਾਇਆ ਗਿਆ ਸੀ। ਮੇਰੀ ਆਪਣੀ ਸਾਰੀ ਪੈਲੀ ਆਉਂਦੀ ਹੈ, ਕਿਉਂਕਿ ਪੋਲੀਰਾ ਤੇ ਹੁਸ਼ਿਆਰਪੁਰ ਦੋ ਪਿੰਡਾਂ ਦੀ ਪੈਲੀ 550 ਜਿਹੜੀ ਇਹਨੀ ਨੋਟੀਫਾਈ ਕੀਤੀ ਆ ਅਖਬਾਰ ਦੇ ਵਿੱਚ, ਤੇ ਸਾਡੇ ਪਿੰਡਾਂ ਵਾਲਿਆਂ ਨੇ ਸਾਡੇ ਨਾਲ ਰਿਕਮੈਂਡ ਕਰਕੇ ਭੇਜੇ ਸੀ ਔਰ ਇਹਨਾਂ ਨੇ ਸਾਨੂੰ ਬੁਲਾਇਆ ਸੀ। ਤੇ ਜਦੋਂ ਆਏ ਹੈ ਇਹਨਾਂ ਨੂੰ ਲੱਗਦਾ ਸੀ ਵੀ ਇਹ ਸਾਡੀ ਪਾਲਿਸੀ ਨੂੰ ਨੰਗਾ ਚਿੱਟਾ ਕਰ ਦੇਣਗੇ ਬਾਕੀ ਪਿੰਡਾਂ ਦੇ ਲੋਕਾਂ ਦੇ ਸਾਹਮਣੇ, ਤੇ ਉਹਨਾਂ ਨੇ ਮਨਜੀਤ ਸਿੰਘ ਰਾਏ ਦਾ ਨਾਂ ਹੀ ਕੱਟ ਦਿੱਤਾ ਵਿੱਚੋਂ।
164 ਪਿੰਡਾਂ ਦੇ ਆਏ ਸੀ ਵੈਸੇ।
ਮੈਂ ਦੱਸਦਾ ਜੀ, ਦੇਖੋ, ਔਰ ਲਗਭਗ ਮੈਂ ਜੋ ਕਿ ਉੱਥੇ ਦੇਖਿਆ ਕੋਈ 35 ਤੋਂ 40 ਬੰਦੇ ਸੀ ਸਾਰੇ, ਕੋਈ 165 ਨਹੀਂ ਸੀ। ਔਰ ਉਹਨਾਂ ਦੇ ਨਾਲ ਮੇਰੀ ਗੱਲ ਹੋਈ, ਇੱਕ ਵੀ ਬੰਦਾ ਜ਼ਮੀਨ ਆਪਣੀ ਦੇਣ ਨੂੰ ਤਿਆਰ ਨਹੀਂ ਸੀ। ਜਿਹੜੇ ਆਏ ਸੀ ਅੰਮ੍ਰਿਤਸਰ ਤੋਂ ਆਏ ਉਹਨਾਂ ਨਾਲ ਮੇਰੀ ਗੱਲ ਹੋਈ, ਜਿਹੜੇ ਕਪੂਰਥਲੇ ਤੋਂ ਆਏ ਉਹਨਾਂ ਨਾਲ ਮੇਰੀ ਗੱਲ ਹੋਈ, ਮੈਂ ਉੱਥੇ ਗੱਲ ਬਾਹਰ ਕੀਤੀ। ਔਰ ਸੈਕਿੰਡ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਸਰਕਾਰ ਝੂਠ ਬੋਲ ਕੇ ਗੁੰਮਰਾਹ ਕਰ ਰਹੀ ਹੈ। ਅਸੀਂ ਬਾਈਕਾਟ ਕਰਕੇ ਗਏ ਹਾਂ ਉਸ ਮੀਟਿੰਗ ਦਾ, ਅਸੀਂ ਉਸ ਮੀਟਿੰਗ ਦਾ ਬਾਈਕਾਟ ਕਰਕੇ ਗਏ।
ਤੁਸੀਂ ਕਿ ਸਾਰੇ?
ਨਹੀਂ, ਕੇਵਲ ਹੁਸ਼ਿਆਰਪੁਰ ਵਾਲੇ। ਅਸੀਂ ਉਹਦਾ ਬਾਈਕਾਟ ਕਰਕੇ ਗਏ ਹਾਂ ਵੀ ਇਹ ਜਿਹੜੀ ਮੀਟਿੰਗ ਹੈ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਹੈ, ਇਹ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਇਹ ਪਰੋਸਿਆ ਕੁਛ ਜਾ ਰਿਹਾ। ਔਰ ਤੁਹਾਡੇ ਸਾਹਮਣੇ ਸਾਡੇ ਇੱਕ ਮੀਡੀਆ ਕਰਮੀ ਭਰਾ ਨੂੰ ਜਿਹੜਾ ਗੁਰਪ੍ਰੀਤ ਕੋਟਲੀ ਹੈ, ਉਹਨੇ ਕੱਲ੍ਹ ਨੰਗਾ ਚਿੱਟਾ ਵੀ ਕਰਤਾ ਸਾਹਮਣੇ ਵੀ ਉਹਨਾਂ ਦੀ ਇੱਕ ਰੀਲ ਪਾਉਣ ਨੂੰ 2-2 ਲੱਖ ਰੁਪਈਆ ਸਰਕਾਰ ਖਰਚਣ ਨੂੰ ਤਿਆਰ ਹੈ, ਕਿਉਂਕਿ ਝੂਠ ਨੂੰ ਪਰੋਸਣਾ ਹੈ। ਫਿਰ ਮੈਂ ਤੁਹਾਨੂੰ ਇੱਕ ਹਾਸੋਹੀਣੀ ਗੱਲ ਦੱਸਦਾ, ਹੁਸ਼ਿਆਰਪੁਰ 4 ਦਿਨ ਪਹਿਲਾਂ ਮੀਟਿੰਗ ਕੀਤੀ ਗਈ, ਇਸ ਮੀਟਿੰਗ ਤੋਂ 4 ਦਿਨ ਪਹਿਲਾਂ ਮੀਟਿੰਗ ਕੀਤੀ ਗਈ। ਜਿਹੜੇ ਸਾਨੂੰ ਇੱਥੇ ਲੈ ਕੇ ਆਏ ਸਾਥੀ ਜਲੰਧਰ ਤੋਂ ਲੋਕ ਸਭਾ ਦੇ ਇੰਚਾਰਜ ਜਿਹੜੇ ਲੱਕੀ ਰੰਧਾਵਾ ਜੀ, ਉਹ ਸੀ, ਬ੍ਰਹਮ ਸ਼ੰਕਰ ਜਿੰਪਾ ਐਮਐਲਏ ਸਨ ਤੇ ਹੁਸ਼ਿਆਰਪੁਰ ਦੇ ਮੇਅਰ ਸਨ। ਮੀਟਿੰਗ ਦੇ ਵਿੱਚ ਇੱਕ ਮਤ ਹੋ ਕੇ ਦੋਹਾਂ ਪਿੰਡਾਂ ਨੇ ਕਿਹਾ ਅਸੀਂ ਇੱਕ ਮਰਲਾ ਵੀ ਨਹੀਂ ਦੇਣਾ। ਅਸੀਂ ਮੀਟਿੰਗ ਕਰਕੇ ਬਾਹਰ ਜਾਂਦੇ ਹਾਂ ਔਰ ਮੀਟਿੰਗ ਤੋਂ 15-20 ਮਿੰਟ ਬਾਅਦ ਟਵੀਟ ਕਰਦੇ ਨੇ ਉੱਥੇ ਦੇ ਐਮਐਲਏ ਜੀ, ਸਾਨੂੰ ਕਹਿੰਦੇ ਤੁਹਾਡੀ ਜ਼ਮੀਨ ਨਹੀਂ ਆਊਗੀ, ਅਸੀਂ ਲਿਖ ਕੇ ਭੇਜਣਾ ਹੁਸ਼ਿਆਰਪੁਰ 'ਚ ਇੱਕ ਕਿਸਾਨ ਵੀ ਨਹੀਂ ਤਿਆਰ। ਤੇ 15-20 ਮਿੰਟ ਬਾਅਦ ਟਵੀਟ ਕਰਦੇ ਆ ਕਿ ਜਿਹੜੇ ਮੁੱਖ ਮੰਤਰੀ ਜੀ ਦੀ ਲੈਂਡ ਪੂਲਿੰਗ ਪਾਲਿਸੀ ਨਾਲ ਕਿਸਾਨ ਸਹਿਮਤ। ਹੁਣ ਦੱਸੋ ਵੀ ਇਹ ਝੂਠ ਜਿਹੜਾ ਇੰਨਾ ਕੁ ਪਸਾਰਿਆ ਜਾ ਰਿਹਾ, ਇੰਨਾ ਕੁ ਸਰਕਾਰ ਝੂਠ ਤੇ ਉਤਰ ਆਈ ਹੈ, ਇਹਦਾ ਕੀ ਹੱਲ ਹੋ ਸਕਦਾ ਹੈ? ਤੇ ਹੁਣ ਰੱਬੇ ਵਾਲੀ ਹੈ, ਪਰ ਅਸੀਂ ਨੰਗਾ ਚਿੱਟਾ ਇਹਨੂੰ ਕਰਾਂਗੇ ਪੂਰੀ ਤਰ੍ਹਾਂ, ਸਰਕਾਰ ਦੇ ਝੂਠ ਨੂੰ ਸਾਹਮਣੇ ਲਿਆਵਾਂਗੇ। ਹਰ ਪਿੰਡਾਂ ਦੇ ਅਸੀਂ ਹੁਣ ਐਫੀਡੇਵਿਟ ਲੱਗੇ ਲੈਣ, ਹਰ ਪਿੰਡਾਂ 'ਚ ਮਤੇ ਲੱਗੇ ਪਵਾਉਣ, ਪਿੰਡ ਪਿੰਡ 'ਚ ਮਤੇ, ਅੱਜ ਜਲੰਧਰ ਮਤੇ ਪੈ ਗਏ ਆ, ਮੈਨੂੰ ਉਹਦੀ ਕਾਪੀ ਵੀ ਥੋੜ੍ਹੀ ਦੇਰ 'ਚ ਭੇਜ ਦੇਣੀ ਹੈ। ਸਾਰੇ ਪਿੰਡਾਂ ਨੇ ਮਤੇ ਪਾਤੇ ਵੀ ਅਸੀਂ ਜ਼ਮੀਨ ਨਹੀਂ ਦੇਣੀ ਜਲੰਧਰ ਦੇ ਵਿੱਚ। ਔਰ ਅਸੀਂ ਸਾਡੇ ਹੁਸ਼ਿਆਰਪੁਰ ਅਸੀਂ ਕੱਲੇ ਕੱਲੇ ਤੋਂ ਐਫੀਡੇਵਿਟ ਸਾਡੇ ਪੰਜਾਂ ਚੌਂ ਦਿਨਾਂ ਜਮ੍ਹਾਂ ਹੋ ਜਾਣੇ ਆ, ਐਫੀਡੇਵਿਟ ਲੈ ਰਹੇ ਆ ਵੀ ਅਸੀਂ ਦਈਏ, ਉਹ ਇਹਨਾਂ ਨੂੰ ਦਿਖਾਈਏ ਪਿਆ ਲੋਕਾਂ ਨੇ ਐਫੀਡੇਵਿਟ ਦਿੱਤੇ, ਤੁਸੀਂ ਲਿਆਓ ਕਿ ਇਹਨਾਂ ਨੇ ਤੁਹਾਨੂੰ ਐਫੀਡੇਵਿਟ ਦਿੱਤੇ ਤੁਹਾਡੇ ਪੱਖ ਦੇ ਵਿੱਚ। ਸੋ ਇਹ ਸਰਕਾਰ ਨੂੰ ਇੱਕਦਮ ਨੰਗਾ ਚਿੱਟਾ ਕਰਾਂਗੇ, ਜਿਹੜਾ ਝੂਠ ਸਾਰਾ ਪਰੋਸ ਕੇ ਦੇ ਰਹੀ ਆ, ਸਰਾਸਰ ਸਰਕਾਰ ਝੂਠ ਬੋਲ ਰਹੀ, ਕੋਈ ਇਹਨਾਂ ਦਾ ਇੱਕ ਕਿਸਾਨ ਵੀ ਸਹਿਮਤ ਨਹੀਂ ਹੈਗਾ, ਕੇਵਲ ਅੰਡਰ ਪ੍ਰੈਸ਼ਰ ਕਰਕੇ ਜਿਹੜੇ ਪ੍ਰਾਈਵੇਟ ਡਿਵੈਲਪਰ ਹੈ ਉਹਨਾਂ ਤੋਂ ਲਾਇਆ ਜਾ ਰਿਹਾ ਹੈ।
ਹਾਂਜੀ।
ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਭਰਾਵੋ ਤਕੜੇ ਹੋ ਕੇ ਇਹਦਾ ਖੁੱਲ੍ਹ ਕੇ ਵਿਰੋਧ ਕਰੋ। ਅੱਜ ਇਹ ਮਤ ਸਮਝੋ ਵੀ ਹੁਸ਼ਿਆਰਪੁਰ ਦੇ 2 ਪਿੰਡ ਆਏ ਆ, ਕਪੂਰਥਲੇ ਦੇ 4 ਪਿੰਡ ਆਏ ਸਨੇ ਫਗਵਾੜਾ, ਐ ਨਾ ਸਮਝੋ। ਇਹ ਦੇਖੋ, ਇਹ ਸ਼ੁਰੂਆਤ ਹੈ ਦਿੱਲੀ ਵਾਲਿਆਂ ਦੇ ਅਟੈਕ ਦੀ, ਔਰ ਉਹ ਲੋਕ ਪਾਲਿਸੀ ਤੈਅ ਕਰ ਰਹੇ ਆ। ਮੈਂ ਤੁਹਾਨੂੰ ਇੱਕ ਹਾਸੋਹੀਣੀ ਗੱਲ ਮਾੜੀ ਜਿਹੀ ਨਾਲ ਕਰਦੇ ਆ। ਕੁਝ ਦਿਨ ਪਹਿਲਾਂ ਇਹਨਾਂ ਨੇ ਸਾਡੇ ਮੇਅਰ ਨੂੰ ਬੁਲਾਇਆ ਤੇ ਮੇਅਰ ਸਾਹਿਬ ਮੈਨੂੰ ਕਹਿੰਦੇ ਆ ਵੀ ਮੈਨੂੰ ਰਿਕਾਰਡ ਦੇ ਦਿਓ, ਮੈਂ ਲੈ ਕੇ ਜਾਣਾ ਹੈ, ਮੀਟਿੰਗ ਹੈ। ਮੈਂ ਜੀ ਕਿਹਦੇ ਨਾਲ ਮੀਟਿੰਗ ਹੈ? ਕਹਿੰਦੇ ਜੀ ਸੀਐਮ ਨਾਲੋਂ ਉੱਪਰ ਦੀ ਜਿਹੜੀ ਮੀਟਿੰਗ ਹੈ। ਮੈਂ ਕਿਹਾ ਜੀ ਸੀਐਮ ਨਾਲੋਂ ਉੱਪਰ ਕਿਹੜੇ ਹੋ ਗਏ ਪੰਜਾਬ ਦੇ ਵਿੱਚ? ਕਹਿੰਦੇ ਜੀ ਸੀਐਮ ਨਾਲੋਂ ਉੱਪਰ ਦੀ ਮੀਟਿੰਗ ਹੈ। ਤੇ ਉਹ ਕਿਹਦੀ ਮੀਟਿੰਗ ਸੀਗੀ? ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਜਿਨ੍ਹਾਂ ਤੇ 420 ਦੇ ਪਰਚੇ ਹੋਏ ਨੇ ਦਿੱਲੀ ਦੇ ਵਿੱਚ, ਉਹ ਸੀਐਮ ਤੋਂ ਉੱਪਰ ਨੇ। ਔਰ ਸਾਨੂੰ ਕਿਹਾ ਜਾ ਰਿਹਾ ਕਿ ਕਿਸਾਨ ਗੁੰਮਰਾਹ ਕੀਤੇ ਜਾ ਰਹੇ। ਮੈਂ ਕਹਾਂਗਾ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕੋ, ਇਹ 94 ਚੁਣੇ ਸੀ, 94 ਹੀ ਦਿੱਲੀ ਦੇ ਭਗੌੜਿਆਂ ਨੇ, ਠੱਗਾਂ ਨੇ। ਮੈਂ ਠੱਗ ਤਦ ਸ਼ਬਦ ਵਰਤ ਰਿਹਾ, 420 ਦਾ ਪਰਚਾ ਠੱਗਾਂ ਤੇ ਹੁੰਦਾ। ਦਿੱਲੀ ਦੇ ਭਗੌੜਿਆਂ ਨੇ, ਠੱਗਾਂ ਨੇ ਸਾਡੇ 94 ਗੁੰਮਰਾਹ ਕਰ ਲਏ। ਉਹ ਗੁੰਮਰਾਹ ਸਰਕਾਰ ਹੋ ਗਈ ਸਾਡੀ। ਇਹ ਸਰਕਾਰ ਨੂੰ ਲਿਆਓ ਟਿਕਾਣੇ ਤੇ। ਪੰਜਾਬ ਦੇ ਲੋਕੋ, ਤੁਹਾਡੇ ਮੂਹਰੇ ਹੱਥ ਜੋੜ ਕੇ ਅਪੀਲ ਕਰਦਾ, ਜੇ ਪੰਜਾਬ ਨੂੰ ਬਚਾਉਣਾ ਤੇ ਇਹ ਜਿਹੜੇ 94 ਆ, ਆਪਣੇ ਆਪਣੇ ਹਲਕੇ 'ਚ ਇਹਨਾਂ ਤੋਂ ਸਵਾਲ ਕਰੋ ਵੀ ਪੰਜਾਬ ਦੀ ਡਿਮਾਂਡ ਕਿੰਨੀ ਹੈ।
ਆ ਜਿਹੜੀ ਅਰਬਨ ਅਸਟੇਟ ਬਣਾਉਣ ਜਾ ਰਹੇ ਆ, ਇਹਦੇ ਵਾਸਤੇ ਡਿਮਾਂਡ ਕਿੰਨੀ ਹੈ? ਕੋਈ ਡਿਮਾਂਡ ਹੈ ਹੀ ਨਹੀਂ। 40% ਕੋਠੀਆਂ ਨੂੰ ਤਾਲੇ ਲੱਗੇ ਹੋਏ ਆ। ਤੇ ਫਿਰ ਇਹਨਾਂ ਨੂੰ ਸਵਾਲ ਕਰੋ ਵੀ ਇਹ ਕਿਹਦੇ ਵਾਸਤੇ ਤੁਸੀਂ ਕਰ ਰਹੇ ਹੋ ਤੇ ਕਿਉਂ ਕਰ ਰਹੇ ਹੋ। ਸੋ ਹੋਰ ਕੋਈ ਸਵਾਲ ਹੋਵੇ ਤਾਂ ਪੰਧੇਰ ਸਾਹਿਬ ਜਵਾਬ ਦਿਓ।
ਇੱਕ ਨਾਲ ਨੂਰਪੁਰ ਬੇਟ ਲੁਧਿਆਣੇ ਦਾ ਮਤਾ ਸਾਡੇ ਕੋਲ, ਤੁਹਾਨੂੰ WhatsApp ਕਰਦੇ ਨੇ ਲੁਧਿਆਣਾ। ਇਹ ਤੋਂ ਕਾ ਪਿੰਡ ਕੁੱਕੜ ਜਲੰਧਰ, ਉਹਦਾ ਮਤਾ ਵੀ ਸਾਡੇ ਤੋਂ ਲੱਗਾ।
ਉਹਦਾ ਲੱਗਾ ਹੋਣਾ ਜੀ।
ਠੀਕ ਹੈ ਜੀ। ਇਹ ਤੋਂ ਗਾਂਹ ਆਪਣਾ ਅਦਲੀਵਾਲ ਪਿੰਡ ਅੰਮ੍ਰਿਤਸਰ ਤੋਂ, ਮੈਂ ਕੱਲ੍ਹ ਪਿੰਡ ਗਿਆ ਸੀ, ਸਾਡੀ ਉੱਥੇ ਕਮੇਟੀ ਵੀ ਆ, ਉਹਨਾਂ ਨੇ ਕਿਹਾ ਸੀ ਮਤਾ ਪਾ ਕੇ ਜਿਹੜਾ ਪੁੱਡਾ ਉਹਨੂੰ ਦੇਣ ਵੀ ਗਏ, ਲਿਆ ਨਹੀਂ ਉਹਨਾਂ। ਠੀਕ ਹੈ ਜੀ। ਤੋ ਐ ਮਤੇ ਪਿੰਡਾਂ 'ਚ ਪੈ ਰਹੇ ਵੀ ਅਸੀਂ ਜ਼ਮੀਨਾਂ ਨਹੀਂ ਦੇਣੀਆਂ ਹੈਗੀਆਂ, ਜਿਹੜਾ ਕਹਿਣਾ ਚਾਹੁੰਦੇ। ਔਰ ਇਹ ਤੋਂ ਗਾਹਾਂ ਜਿਹੜੇ ਅਸੀਂ ਪਹਿਲੋਂ ਐਲਾਨ ਕੀਤਾ ਸੀਗਾ ਵੀ ਜਦੋਂ MLA, ਮੰਤਰੀ ਜਾਂ ਕੋਈ ਵੀ ਮੁੱਖ ਮੰਤਰੀ ਪਿੰਡਾਂ 'ਚ ਆਊਗਾ ਤੇ ਅਸੀਂ ਪੀਸਫੁਲੀ ਢੰਗ ਨਾਲ ਉਹਨਾਂ ਨੂੰ ਸਵਾਲ ਕਰਾਂਗੇ। ਅਸੀਂ ਲੋਕਾਂ ਨੂੰ ਸੱਦਾ ਦਿੰਦੇ, ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ ਮੰਤਰੀ, MLA ਕੋਈ ਵੀ ਜਾਂਦਾ, ਸਵਾਲ ਕਰੋ। ਪਹਿਲੋਂ ਅਸੀਂ ਕਹਿੰਦੇ ਸੀ ਵੀ ਇਹਨਾਂ ਨੇ ਟਰੈਕਟਰ ਟਰਾਲੀਆਂ ਸਾਡੇ ਚੋਰੀ ਖੜੇ ਆ, ਜਾਂ ਉਦੋਂ ਦੀਆਂ ਮੰਗਾਂ MSP, legal guarantee ਕਾਨੂੰਨ, ਕਰਜ਼ਾ ਮਾਫੀ। ਹੁਣ ਨਾਲ ਇਹਨਾਂ ਨੂੰ ਸਵਾਲ ਕਰੋ ਵੀ ਲੈਂਡ ਪੂਲਿੰਗ ਪਾਲਿਸੀ ਤੇ ਜ਼ਬਰਦਸਤੀ ਕਿਸਾਨਾਂ ਦੀਆਂ ਜ਼ਮੀਨਾਂ ਕਿਉਂ ਖੋਹੀਆਂ ਜਾ ਰਹੀਆਂ, ਇਹ ਨਾਲ ਸਵਾਲ ਹੋਣਾ ਚਾਹੀਦਾ। ਧੰਨਵਾਦ।
ਇੱਕ ਅਸੀਂ ਅੱਜ ਹੋਰ ਵੀ ਪੁਆਇੰਟ ਇੱਥੇ ਡਿਸਕਸ ਕੀਤਾ ਰਹਿ ਗਿਆ ਸਾਨੂੰ ਦੱਸਣੋਂ, ਜਿਹੜਾ ਪ੍ਰਦੂਸ਼ਣ ਐਕਟ ਦੇ ਵਿੱਚ ਇਹਨਾਂ ਨੇ ਸੋਧਾਂ ਕਰਕੇ ਇੰਡਸਟਰੀ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ, ਜਿੰਨਾ ਮਰਜ਼ੀ ਪਾਣੀ ਹੇਠਾਂ ਪਾਓ, ਜਿੰਨਾ ਮਰਜ਼ੀ ਹਵਾ ਨੂੰ ਪੋਲਿਊਟ ਕਰੋ, ਤਾਂ ਉਹਨਾਂ ਦੀਆਂ ਸਾਰੀਆਂ ਸਜ਼ਾਵਾਂ ਸਜੂਵਾਂ ਹਟਾਈਆਂ ਨੇ। ਉਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ ਔਰ ਅਸੀਂ ਇਹਦਾ ਵਿਰੋਧ ਵੀ ਕਰਾਂਗੇ। ਜਿਵੇਂ ਜੀਰਾ ਫੈਕਟਰੀ ਆ, ਉਹ ਜਥੇਬੰਦੀਆਂ ਨੇ ਰਲ ਕੇ ਬੰਦ ਕਰਾਈ ਆ, ਪਾਣੀ 40 ਪਿੰਡਾਂ ਦਾ ਖਰਾਬ ਹੋ ਰਿਹਾ ਸੀ, ਜਿਹੜਾ ਕਿ ਹੁਣ ਸੁਧਰਨਾ ਸ਼ੁਰੂ ਹੋ ਚੁੱਕਿਆ। ਉਹ ਤੁਸੀਂ ਜਾ ਕੇ ਵੀ ਕਿਸੇ ਵੇਲੇ, ਕੱਲ੍ਹ ਨੂੰ 3 ਸਾਲ ਪੂਰੇ ਹੋ ਰਹੇ ਆ ਉਸ ਸੰਘਰਸ਼ ਨੂੰ, ਹਾਲੇ ਤੱਕ ਵੀ ਮੁੱਖ ਮੰਤਰੀ ਨੇ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ, ਫੈਕਟਰੀ ਬੰਦ ਆ, ਲੋਕ ਪਹਿਰੇ ਤੇ ਨੇ। ਕੱਲ੍ਹ ਨੂੰ ਜ਼ਰੂਰ ਪੱਤਰਕਾਰਾਂ ਨੂੰ ਜਾ ਕੇ ਉੱਥੇ ਦੇਖਣਾ ਚਾਹੀਦਾ। ਇੰਨੀ ਕੁ ਅਪੀਲ ਹੈ ਜੀ ਤੁਹਾਨੂੰ ਸਾਰਿਆਂ ਨੂੰ।
ਇੱਕ ਪੰਧੇਰ ਸਾਹਿਬ, ਉਹ ਵੀ ਦੱਸ ਦਿਓ, ਸਾਲ ਤੋਂ ਉੱਪਰ ਜਿਹੜਾ ਧਰਨਾ ਲੱਗਿਆ ਰਿਹਾ ਸੀ, ਕੇਂਦਰ ਦੇ ਨਾਲ ਬੈਠਕਾਂ ਦਾ ਸਿਲਸਿਲਾ ਵੀ ਸ਼ੁਰੂ ਹੋਇਆ ਸੀ। ਇੱਕ ਵਾਰ ਜਿਹੜੀ ਧਰਨਾ ਚੱਕਣ ਤੋਂ ਬਾਅਦ ਵੀ ਲੈਟਰ ਆਇਆ ਸੀ ਮੁੜ ਤੋਂ ਮੀਟਿੰਗ ਕਰਨ ਲਈ, ਤੁਸੀਂ ਮਨਾ ਕਰ ਦਿੱਤਾ ਸੀ। ਮੁੜ ਤੋਂ ਕੋਈ ਗੱਲਬਾਤ ਦਾ ਰਾਹ ਖੁੱਲਿਆ? ਕੇਂਦਰ ਦੇ ਨਾਲ ਕੋਈ ਗੱਲਬਾਤ ਦਾ ਸਿਲਸਿਲਾ ਮੁੜ ਤੋਂ ਸ਼ੁਰੂ ਹੋ ਸਕਦਾ?
ਇੱਕ ਤਾਂ ਹੈਗਾ, ਮੈਂ ਜਾਣਕਾਰੀ ਦੇਦਾ ਵੀ KMM all India level ਦੀ ਮੀਟਿੰਗ ਅਸੀਂ 25 ਨੂੰ ਦਿੱਲੀ ਕਰ ਰਹੇ ਹਾਂ, ਉਹਦੇ 'ਚ ਵੀ ਜੋ ਪੰਜਾਬ ਹਰਿਆਣਾ ਦੇ ਆਗੂਆਂ ਨੇ ਪਾਸ ਕੀਤਾ 25 ਜੁਲਾਈ ਨੂੰ। ਦੂਸਰਾ ਜਿਹੜਾ ਤੁਸੀਂ ਸਵਾਲ ਕੀਤਾ ਵੀ ਦੇਖੋ, ਇਹ ਮੋਰਚਾ ਜਦੋਂ ਤੱਕ ਚੱਲਦਾ ਰਿਹਾ ਕੋਈ ਵੀ ਸਰਕਾਰ ਨਵਾਂ ਕੱਢ ਕੇ ਨਹੀਂ ਲਿਆ ਸਕੀ। ਜਦੋਂ ਮੋਰਚਾ ਖੰਡਾਲਿਆ ਫਿਰ ਪੰਜਾਬ ਦੇ ਅੰਦਰ ਪੁਲਿਸ ਰਾਜ ਹੋਇਆ ਔਰ ਜਿੰਨਾ ਕੁਝ ਆ ਲੱਦਿਆ ਗਿਆ, ਅਮਰੀਕਾ ਵਾਲਾ ਸਮਝੌਤਾ, ਆ ਲੈਂਡ ਪੂਲਿੰਗ ਪਾਲਿਸੀ, ਬਹੁਤ ਸਾਰੇ ਐਕਟ, ਉਹ ਅੰਦੋਲਨ ਨੂੰ ਖੰਡਾ ਕੇ ਫਿਰ ਹਮਲਾਵਰ ਹੋਈ ਆ ਸਰਕਾਰ। ਕੋਈ ਸਾਡੇ ਨਾਲ ਗੱਲਬਾਤ ਨਹੀਂ ਹੈਗੀ।
ਨਾ ਕੇਂਦਰ ਨੇ ਕਰਨੀ ਆ, ਨਾ ਉਹਨਾਂ ਦਾ ਇਰਾਦਾ ਹੈਗਾ। ਜੇ ਉਹ ਕਹਿੰਦੇ ਆ ਕਿ ਅਸੀਂ ਗੱਲਬਾਤ ਕਰਨ ਨੂੰ ਤਿਆਰ ਆ, ਤਾਂ ਦੇਸ਼ ਨੂੰ ਗੁੰਮਰਾਹ ਕਰਦੇ ਆ। ਠੀਕ ਆ ਜੀ। ਉਹ ਤਾਂ ਪਾਰਲੀਮੈਂਟ ਸੈਸ਼ਨ ਦੇ ਵਿੱਚ ਹੁਣ ਜਿਹੜਾ ਚੱਲ ਰਿਹਾ, ਉਹਦੇ ਵਿੱਚ 17 ਬਿੱਲਾਂ ਦੀ ਕੋਸ਼ਿਸ਼ ਆ, ਲੁਕਾ ਕੇ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਬਿੱਲ ਵੀ ਲਿਆ ਸਕਦੇ ਆ, ਜਿੱਥੇ ਆਪਾਂ ਸਾਰੇ ਭੋਲੇ ਹੈਗੇ।
ਜੀ, ਕੋਈ ਹੋਰ ਸਵਾਲ ਜੀ?
ਧੰਨਵਾਦ ਜੀ।
ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।